ਸਾਰਾ ਦਿਨ ਚੌਂਕ 'ਚ ਬਹਿ ਕੇ ਆ ਗਿਆ, ਦਿਹਾੜੀ ਵੀ ਨਹੀਂ ਉਹ ਮਿਲੀ। ਘਰ ਜਾਂਦਿਆਂ ਹੀ ਇਹਨੇ ਪੈਸੇ ਪੁੱਛਣ ਡੈ ਪੈਣਾ ਵੀ ਜੀ ਕੀ ਕਮਾ ਕੇ ਲਿਆਇਆ। ਇੰਨਾ ਨਹੀਂ ਪਤਾ ਵੀ ਕੰਮ ਹੀ ਨਹੀਂ ਮਿਲਿਆ। ਇਹਨੂੰ ਤਾਂ ਬੰਦਾ ਕਿਸੇ ਜੱਟ ਨਾਲ ਸੀਰੀ ਲੱਗ ਜੇ ਚੰਗਾ ਨਹੀਂ, ਨਾਲੇ ਮਹੀਨੇ ਦੇ ਮਹੀਨੇ ਬੱਝੇ ਪੈਸੇ ਮਿਲ ਜਾ ਕਰਨਗੇ, ਨਾਲੇ ਆਉਣ ਲੱਗਿਆਂ ਸਰਦਾਰਾਂ ਦੇ ਘਰੋਂ ਕੁਝ ਨਾ ਕੁਝ ਖਾਣ ਨੂੰ ਮਿਲ ਜਾ ਕਰੂ। ਕਦੀ ਆਟਾ ਲੈ ਆਂਦਾ, ਕਦੀ ਚੌਲ ਲੈ ਆਂਦੇ, ਕਦੀ ਦੁੱਧ ਲੈ ਆਂਦਾ। ਕੋਈ ਚੰਗਾ ਸਰਦਾਰ ਵੇਖ ਕੇ ਲੱਭਦੇ ਆ। ਚਲੋ ਚੱਲਦੇ ਆਂ ਘਰ, ਦੱਸਦੇ ਆਂ। ਲੜਾ ਨਾ ਕੁਝ ਲਈ।
ਨਹੀਂ, ਮੈਂ ਇੱਟਾਂ ਜਿਹੀਆਂ ਇਕੱਠੀਆਂ ਕਰਦਾ। ਆ ਗਏ ਜੀ?
ਆਹੋ, ਆਉਣਾ ਹੀ ਆ।
ਵਿਹੜਾ ਵੀ ਸਾਰਾ ਖਰਾਬ ਹੀ ਹੋ ਗਿਆ ਵਾ।
ਮੀਂਹ ਨੇ ਕਰਤਾ ਨਾ ਸਾਰਾ।
ਆਹੋ।
ਆ ਘਾਹ ਵੀ ਉੱਗ ਪਿਆ ਵਾ।
ਮੀਂਹ ਹਟਦੇ ਤੇ ਫੇਰ ਕਰ ਪੁੱਟਦੇ ਨੇ, ਫਿਰ ਪੋਚਾ ਫੇਰਾਂਗੇ।
ਹੂੰ।
ਗੋਹਾ ਲਿਆ ਕੇ ਕਿਤੋਂ। ਪਾਣੀ ਲਿਆਵਾਂ?
ਨਹੀਂ, ਮੈਂ ਪਾਣੀ ਪੀਆ ਰਾਹ ਦੇ ਵਿੱਚੋਂ, ਨਲਕਾ ਤੋਂ, ਨਹਿਰ ਦੇ ਤੋਂ।
ਅੱਛਾ, ਕਿੱਦਾਂ ਫਿਰ ਦਿਹਾੜੀ ਮਿਲੀ ਕਿ ਨਹੀਂ?
ਦਿਹਾੜੀ ਨਹੀਂ ਮਿਲੀ, ਸਾਰਾ ਦਿਨ ਹੀ ਚੌਂਕ ਦੇ ਵਿੱਚ ਬੈਠਾ ਆ ਗਿਆ। ਜਿੰਨਾਂ ਦੀ ਵਾਕਫੀ ਉਹਨਾਂ ਨੂੰ ਲੈ ਜਾਂਦੇ ਆ, ਮਿਸਤਰੀ ਵੀ ਉਹਨਾਂ ਨੂੰ ਲੈ ਜਾਂਦੇ ਆ, ਕਿਸੇ ਨੇ ਨਹੀਂ ਖੜਿਆ ਦਿਹਾੜੀ। ਸਾਰਾ ਦਿਨ ਵੇਚਦਾ ਹੀ ਭਕਾਈ ਕਰਦਾ ਆ ਗਿਆ।
ਇੱਦਾਂ ਤਾਂ ਬੜਾ ਔਖਾ ਹੋ ਜਾਣਾ ਵਾ।
ਕੀ ਕੀਤਾ ਜਾ ਸਕਦਾ? ਮੁੰਡਾ ਕਿੱਥੇ ਗਿਆ ਵਾ?
ਮੁੰਡਾ ਸੁੱਤਾ ਸੀ ਅੰਦਰ।
ਤੂੰ ਉਹਦੇ ਲਾਗੇ ਬਹਿ ਜਾਣਾ ਸੀ, ਗਰਮੀ ਬੜੀ ਆ, ਕਿਤੇ ਪੱਖੀ ਪੁੱਖੀ ਨਾਲ ਝਾਲੀ ਮਾਰ ਲੈਂਦੀ।
ਨਹੀਂ, ਉਹ ਮੈਂ ਬਾਰੀ ਖੋਲ ਆਈ, ਹਵਾ ਆਉਂਦੀ ਸੀ ਉੱਥੋਂ।
ਹਵਾ ਕਿੱਥੇ ਵਗਣ ਡਈ ਆ?
ਮੈਂ ਮੈਂ ਵਿਹੜਾ ਮੈਂ ਕਿਹਾ ਚੱਲ ਇੰਨਾ ਕੁ ਸਾਫ਼ ਕਰ ਲਾਂ ਇੱਟਾਂ ਕੁ। ਚੱਕ ਲਾਂ ਇੱਥੋਂ।
ਆਹੋ, ਵਿਹੜੇ 'ਚ ਵੀ ਘਾਹ ਗੁੱਲ ਈ ਉਹ। ਸੱਪ ਸਲੂਣ ਵੀ ਤੁਰੇ ਫਿਰਦੇ ਬਰਸਾਤਾਂ ਦੇ ਨਾ, ਮੁੰਡੇ ਨੂੰ ਨਾ ਮੰਜੇ ਤੇ ਰੱਖਿਆ ਕਰ।
ਨਹੀਂ, ਉਹਨੂੰ ਤਾਂ ਮੰਜੇ ਤੇ ਰੱਖੀਦਾ ਵਾ।
ਹੂੰ। ਮੈਂ ਤੇ ਇੱਕ ਹੋਰ ਸਲਾਹ ਕਰਨ ਡਿਆ ਸੀ ਮਨ ਆਪਣੇ ਨਾਲ। ਰੋਜ਼ ਜਾਈਦਾ ਵਾ, ਕਦੀ ਦਿਹਾੜੀ ਮਿਲ ਜਾਂਦੀ ਹੈ ਤੇ ਕਦੀ ਨਹੀਂ ਮਿਲਦੀ। ਕਿਉਂ ਨਾ ਕਿਸੇ ਜੱਟ ਨਾਲ ਹੀ ਸੀਰੀ ਲੱਗ ਜਾਂ ਮੈਂ।
ਆਹੋ, ਏਦਾਂ ਇਹ ਵੀ ਗੱਲ ਸਹੀ ਆ ਨਾ।
ਹੂੰ। ਬੱਜੇ ਮਹੀਨੇ ਦੇ ਪੈਸੇ ਤੇ ਆਉਣਗੇ, ਨਾਲੇ ਆਉਣ ਲੱਗਿਆ ਸਰਦਾਰਾਂ ਕੋਲ ਕਦੀ ਕੁਛ ਲੈਣ ਤਾਂ ਬੰਦਾ ਮੰਗ ਹੀ ਲੈਂਦਾ ਵਾ। ਤੇ ਉਹਨਾਂ ਕਿਹੜੀ ਨਾ ਕਰਨੀ।
ਹਾਂ, ਜੇ ਕੋਈ ਚੀਜ਼ ਨਾ ਹੋਵੇ ਤੇ ਫਿਰ ਬੰਦਾ ਲੈ ਲੈਂਦਾ ਵਾ।
ਦੁੱਧ ਲਿਆ ਕਰਾਂਗੇ ਹਨਾ, ਕਦੀ ਆਟਾ ਲੈਣ ਤਾਂ ਕਦੀ ਚੌਲ ਲੈਣ ਤੇ ਸਰਦਾਰ ਕਿਹੜੇ ਨਾ ਕਰਦੇ ਆ।
ਹਾਂ।
ਕੰਮ ਤੇ ਉਹਨਾਂ ਦਾ ਹੀ ਕਰਨਾ।
ਵੇਖ ਲਓ ਫਿਰ ਜੇ ਮਿਲ ਜਾਂਦਾ ਕਿਤੋਂ ਕੰਮ ਤੇ।
ਆਹੋ, ਕਿਸੇ ਨੂੰ ਕਹਿੰਦੇ ਆ। ਉਹਨੇ ਲਾਗਲੇ ਪਿੰਡ ਵਾਲਾ ਮੰਨਾ
ਆਹੋ।
ਮਿਲਦਾ ਹੁੰਦਾ ਮੈਨੂੰ ਰਾਹ 'ਚ ਜਾਂਦੇ ਆ, ਰਾਜੀ ਬਾਜੀ ਪੁੱਛਦਾ ਰਹਿੰਦਾ।
ਅੱਛਾ।
ਉਹਦੇ ਪਿੰਡ ਹੈਗੇ ਸਰਦਾਰ ਗਵਾਂਢ ਉਹਦੇ।
ਅੱਛਾ।
ਆਹੋ, ਕਹਿੰਦਾ ਸੀ ਤਾਂ ਮੈਂ ਸੁਣਿਆ ਸੀ, ਕਹਿੰਦਾ ਵੀ ਉਹਨਾਂ ਉਹਨਾਂ ਨੂੰ ਲੋੜ ਆ ਬੰਦੇ ਦੀ, ਇੱਕ ਦੋ ਡੰਗਰ ਹੈਗੇ ਉਹਨਾਂ ਕੋਲ, ਹਨਾ।
ਨਹੀਂ, ਗੱਲ ਕਰਕੇ ਵੇਖ ਲਓ, ਏਦਾਂ ਤੇ ਦਿਹਾੜੀ ਕਦੀ ਮਿਲਦੀ ਕਦੀ ਨਹੀਂ ਮਿਲਦੀ।
ਨਹੀਂ, ਬੜਾ ਔਖਾ ਵਾ ਤੇ ਔਖਾ ਤੇ ਹੋ ਗਿਆ, ਘਰ ਦਾ ਗੁਜ਼ਾਰਾ ਨਹੀਂ ਹੈ।
ਔਖਾ ਹੋ ਗਿਆ ਏਦਾਂ। ਹਾਂ।
ਜਾਂ ਫਿਰ ਚਾਹ ਹੀ ਬਣਾ ਲਿਆ ਘੁੱਟ।
ਚਾਹ ਕੀ ਬਣਾਉਣੀ ਆ, ਨਾ ਤੇ ਘਰ ਖੰਡ ਵਾ, ਨਾ ਪੱਤੀ ਆ ਤੇ ਨਾ ਹੀ ਦੁੱਧ ਵਾ, ਤੇ ਕੀ ਕਰੇ ਬੰਦਾ ਫਿਰ?
ਸਾਰਾ ਕੁਝ ਖਤਮ ਹੋ ਗਿਆ।
ਹੋਰ ਕਿੰਨੇ ਦਿਨ ਹੋ ਗਏ ਲਿਆਂਦੇ ਨੂੰ, ਤੇ ਮੈਂ ਤੇ ਥੋੜਾ ਥੋੜਾ ਪਾ ਕੇ ਤੇ ਗੁਜ਼ਾਰਾ ਕਰਨ ਡਈ। ਮਿੱਠਾ ਵੀ ਘੱਟ ਹੁੰਦਾ ਸੀਗਾ ਤੇ ਪੱਤੀ ਵੀ ਘੱਟ ਹੁੰਦੀ ਸੀ।
ਜੇਬ 'ਚ ਤੇ ਪੈਸਾ ਵੀ ਕੋਈ ਨਹੀਂ ਹੈਗਾ।
ਪੁੱਛ ਵੇਖੋ ਕਿਸੇ ਤੋਂ, ਕੋਈ ਉਧਾਰ ਸੁਧਾਰ ਦੇ ਹੀ ਦੇਵੇ।
ਆਹੋ, ਮੰਗ ਜਾਂਦਾ ਵਾਂ ਮੈਂ, ਕੋਈ ਰੁਪਈਆ ਸੌ ਮੰਗਦਾ ਕਿਸੇ ਕੋਲ, ਦਸਾਂ ਵੀਹਾਂ ਦੀਆਂ ਕੋਈ ਪੱਤੀ ਲੈ ਆਉਣਾ, ਦਸਾਂ ਵੀਹਾਂ ਦੀ ਖੰਡ ਲੈ ਆਉਣਾ, ਦਸਾਂ ਵੀਹਾਂ ਦਾ ਡੇਅਰੀ ਤੋਂ ਮੈਂ ਦੁੱਧ ਫੜ ਲਿਆਉਂਗਾ।
ਆਹੋ, ਹੁਣ ਤੇ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਵਾ।
ਹੁਣ ਮੁੰਡੇ ਨੇ ਵੀ ਤੇ ਰਾਮਾਂ ਨੂੰ ਦੁੱਧ ਮੰਗਣਾ ਨਾ।
ਹਾਂ, ਉਹਦੇ ਵਾਸਤੇ ਵੀ ਲਿਆਉਣਾ ਪੈਣਾ ਵਾ।
ਹੂੰ, ਆਟਾ ਹੈਗਾ ਵਾ?
ਆਟਾ ਹੈਗਾ ਥੋੜਾ ਜਿਹਾ।
ਹੂੰ।
ਰਾਤ ਦਾ ਤੇ ਸਵੇਰ ਦਾ ਤੇ ਸਰ ਜਾਣਾ ਵਾ, ਕੱਲ ਨੂੰ ਲਿਆਉਣਾ ਪੈਣਾ। ਹੋ ਸਕਦਾ ਕੱਲ ਨੂੰ ਦਿਹਾੜੀ ਮਿਲ ਹੀ ਜਾਵੇ ਕੋਈ।
ਚੱਲ ਆਹੋ, ਉਹ ਤੇ ਹੈਗਾ ਵਾ। ਤੂੰ ਇਦਾਂ ਕਰੀ, ਕੱਲੀਆਂ ਰੋਟੀਆਂ ਪਕਾ ਲਈ, ਅਚਾਰ ਨਾਲ ਖਾ ਲਾਂਗੇ, ਸਬਜ਼ੀ ਰਹਿਣ ਦੀ ਅੱਜ, ਮੇਰਾ ਖਾਣ ਨੂੰ ਸਬਜ਼ੀ ਜੀਅ ਨਹੀਂ ਕਰਨ ਡਿਆ।
ਚਲੋ ਏਦਾਂ ਹੀ ਕਰ ਲੈਂਦੇ ਹਾਂ।
ਹੈਂ, ਗੰਢਾ ਗੁੰਡਾ ਹੈਗਾ?
ਹਾਂ।
ਗੰਢਾ ਭੰਨ ਲਾਂਗੇ, ਨਾਲੇ ਅਚਾਰ ਨਾਲ ਰੋਟੀ ਖਾ ਲਾਂਗੇ ਤੇ ਦੁੱਧ ਕਾਕੇ ਨੂੰ ਪਿਆ ਦਾਂਗੇ।
ਆਹੋ। ਹਾਂ।
ਹੂੰ।
ਹੂੰ।
ਚੱਲ ਮੈਂ ਵੇਖਣਾ ਵਾਂ ਕਿਸੇ ਪਾਸੇ ਜਾ ਕੇ, ਹੈਂ।
ਆਹੋ, ਵੇਖ।
ਕੋਈ ਨਾ ਕੋਈ ਮਿਲ ਗਿਆ ਸਰਦਾਰ ਤੇ ਮੰਗ ਲੈਣਾ ਰੁਪਈਏ ਪੰਜਾਹ। ਠੀਕ ਆ, ਕਾਕੇ ਦਾ ਧਿਆਨ ਰੱਖੀ, ਮੈਂ ਆ ਜਾਣਾ, ਛੇਤੀ ਆ ਜਾਣਾ।
ਠੀਕ। ਠੀਕ ਆ, ਸਾਡੀ ਵੀ ਕੋਈ ਜੀਣ ਆ। ਦਿਹਾੜੀ ਲੱਗੇ ਤੇ ਅਸੀਂ ਖੁਸ਼ ਹੋ ਜਾਈਦਾ, ਨਾ ਦਿਹਾੜੀ ਲੱਗੇ ਤੇ ਸਾਨੂੰ ਤਾਂ ਖਾਣ ਪੀਣ ਦੇ ਲਾਲੇ ਪੈ ਜਾਂਦੇ ਆ ਕਿ ਭੁੱਖੇ ਰਹਿ ਜਾਣਾ ਪੈਣਾ ਅੱਜ। ਕਿਸੇ ਘਰ ਇੰਨਾ ਕੁਛ ਆ ਤੇ ਕਿਸੇ ਘਰ ਕੁਛ ਵੀ ਨਹੀਂ ਹੁੰਦਾ। ਰੱਬ ਦੇ ਰੰਗ ਆ ਨਾ ਵੀ। ਤਾਂ ਚੰਗਾ ਹੀ ਆ ਜੇ ਕਿਸੇ ਜ਼ਿਮੀਂਦਾਰ ਦੇ ਨਾ ਸੀਰੀ ਲੱਗ ਜਾਵੇ, ਮਹੀਨੇ ਪਿੱਛੋਂ ਪੈਸੇ ਤੇ ਆਇਆ ਕਰਨਗੇ ਨਾ। ਇਹ ਥੋੜ੍ਹੀ ਆ ਵੀ ਦਿਹਾੜੀ ਲੱਗ ਗਈ ਕਿ ਨਾ ਲੱਗ ਗਈ। ਚੱਲ ਵਧੀਆ ਹੀ ਆ, ਜੇ ਸੱਚੇ ਪਾਤਸ਼ਾਹ ਮਿਲ ਹੀ ਜਾਵੇ ਤੇ ਇੱਦਾਂ ਦਾ ਕੰਮ, ਸਾਡੀ ਵੀ ਕਿਤੇ ਸੁਣੀ ਜਾਵੇ।
ਸੌਂ ਗਏ ਆ? ਹੈਂ, ਸੌਂ ਗਏ?
ਹੂੰ। ਨਹੀਂ, ਸੁੱਤਾ ਤਾਂ ਨਹੀਂ, ਉਹਦੇ ਲੰਮਾ ਪਿਆ ਹੈ।
ਅੱਜ ਤੇ ਬੜਾ ਚਿੱਟਾ ਕੁੜਤਾ ਪਜਾਮਾ ਪਾਇਆ, ਟੌਰ ਕੱਢ ਕੇ ਬੈਠੇ ਆ ਘਰੇ ਹੀ।
ਤੇ ਕੀ ਗੱਲ, ਤੇਰੇ ਕੋਲ ਚੰਗਾ ਨਹੀਂ ਲੱਗਾ ਤੈਨੂੰ?
ਨਹੀਂ, ਮੈਨੂੰ ਚੰਗਾ ਲੱਗਾ, ਬਹੁਤ ਸੋਹਣਾ ਲੱਗਾ ਵਾ।
ਮੇਰੇ ਨਾ ਮੋਢੇ ਜਿਹੇ ਨੂੰ ਪੀੜ ਹੋਣ ਡਈ ਤੇ ਮੈਂ ਉਦਾਂ ਹੀ ਲੰਮਾ ਪੈ ਗਿਆ ਇਹਨੂੰ।
ਚੰਗਾ ਮੈਨੂੰ ਲੱਗਾ ਵਾ, ਪਰ ਚੰਗੇ ਤਾਂ ਤਾਂ ਹੀ ਲੱਗੇ ਜੇ ਅਸੀਂ ਕੋਈ ਬਾਹਰ ਅੰਦਰ ਦੇ ਕੰਮ ਕਰਨੇ ਹੋਣ, ਕਰਨੇ ਤੇ ਰਲ ਮਿਲ ਕੇ ਕਰਦੇ ਆ।
ਹਾਂ,
ਤੇ ਹੁਣ ਤੁਸੀਂ ਪੱਠਿਆਂ ਵੱਲ ਨਹੀਂ ਵੇਖਿਆ, ਉਹਨੇ ਪਾਏ ਵੀ ਆ ਪੱਠੇ ਚੱਜ ਨਾਲ ਰਾਮੂ ਨੇ।
ਨਹੀਂ ਪਾਏ ਪੱਠੇ ਤੇ ਉਹਨੇ।
ਉਹਦੇ ਤੇ ਨਾ ਮੈਂ ਨਹੀਂ ਰਿਹਾ ਕਰੋ, ਆਪ ਹੀ ਥੋੜਾ ਬਹੁਤਾ ਵੇਖ ਲਿਆ ਕਰੋ। ਦੁੱਧ ਘਟ ਗਿਆ ਜੇ ਮੱਝਾਂ ਦਾ, ਇੰਨਾ ਅਜੇ ਹਰਿਆ ਪਾਉਣ ਡਏ ਤੁਸੀਂ, ਇੰਨਾ ਵੰਡ ਪਾਉਣ ਡਏ ਆ।
ਉਹ ਕੋਈ ਨਹੀਂ, ਮੈਂ ਆਪ ਵੇਖ ਲੈਣਾ ਵਾ। ਤੇ ਉਹ ਅੱਜ ਨਾ ਮਨ ਵਾ ਵੀ ਖੀਰ ਬਣੇ ਤੇ ਫਿਰ ਵਾ ਖੀਰ ਨੂੰ ਦਿਲ ਕਰਦਾ ਈ।
ਤੇ ਖੀ ਤੇ ਖੀਰ ਬਣਾ ਲੈਨੇ ਆ, ਅਸੀਂ ਕਿਹੜਾ ਦੁੱਧ ਵੇਚਣਾ ਵਾ, ਘਰੇ ਹੀ ਰੱਖਦੇ ਆ।
ਆਹੋ,
ਪਨੀਰ ਨਹੀਂ ਬਣਾਉਂਦੇ ਤੇ ਅੱਜ ਖੀਰ ਬਣਾ ਲੈਨੇ ਆ।
ਮੈਂ ਕਿਹਾ ਚੱਲ ਖੀਰ ਬਣਾ ਲਈ ਅੱਜ।
ਆਹੋ, ਤੇ ਖੀਰ ਵੀ ਤਾਂ ਹੀ ਬਣਨੀ ਆ ਜੇ ਟਾਈਮ ਨਾਲ ਮਈਆਂ ਨੂੰ ਪੱਠੇ ਪਏ ਹੋਣਗੇ, ਪਾਣੀ ਡਿੱਠਾ ਹੋਊਗਾ ਤੇ ਧਾਰਾਂ ਟਾਈਮ ਨਾਲ ਕੱਢ ਕੇ ਤੇ ਫੇਰ ਹੀ ਖੀਰ ਬਣੂਗੀ। ਮੁੜ ਕੇ ਮੈਂ ਅੱਧੀ ਰਾਤ ਧਾਰਾਂ ਕੱਢ ਕੇ ਤੇ ਫੇਰ ਥੋੜੀ ਖੀਰ ਬਣਾਉਣੀ ਆ।
ਵੇਖਾਂ ਭਲਾ ਉਹਨੂੰ।
ਉਹਨੂੰ ਵੇਖੋ ਜਾ ਕੇ।
ਆ ਪਾਤੇ ਹੋਣੇ ਪੱਠੇ ਹੁੰਦੇ ਕਿ
ਆਹੋ, ਪੱਠੇ ਜੇ ਨਹੀਂ ਪਾਏ ਤੇ ਫਿਰ ਆਪ ਪਾਓ ਤੇ ਨਾਲੇ ਉਹਨੂੰ ਮਾਰੋ ਦਬਕਾ ਦੁਬਕਾ ਕੇ। ਤੁਸੀਂ ਮੈਂ ਠੰਡੇ ਸੀਣੇ ਹੋ ਕੇ ਬਹਿ ਜਾਂਦੇ ਵੀ ਕੋਈ ਨਹੀਂ ਪਾ ਹੀ ਦਿੱਤੇ ਆ, ਕੋਈ ਨਹੀਂ ਪਾ ਹੀ ਦਿੱਤੇ ਆ।
ਉਹ ਪਾ ਹੀ ਦਿੰਦਾ ਵਾ, ਉਸ ਤਰ੍ਹਾਂ ਹੀ ਇਹਦਾ ਸੁਭਾਅ ਵਾ ਵੀ ਥੋੜਾ ਜਿਹਾ ਲੇਟ ਪਾਉਂਦਾ ਵਾ, ਗੱਲ ਨਹੀਂ ਹੋਰ ਕੋਈ।
ਮੈਂ ਆਵਾਜ਼ਾਂ ਹੀ ਮਾਰਦੀ ਰਹਿ ਜਾਂਦੀ, ਵੇ ਰਾਮੂ ਵੇ ਰਾਮੂ, ਰੋਟੀ ਖਾਣ ਨੂੰ ਟਾਈਮ ਨਾ ਆ ਜਾਂਦਾ ਤੇ ਆਖੇ ਲੱਗਣ ਨੂੰ ਕਿਤੇ ਕੰਨ ਨਹੀਂ ਕਰਦਾ।
ਚੱਲ ਕੋਈ ਨਹੀਂ, ਪਤਾ ਕੀ ਗੱਲ ਆ, ਉਹਨੂੰ ਗੁੱਸੇ ਨਾ ਹੋਵੀਂ, ਮਹਾਂ ਕਿਤੇ ਸਾਡਾ ਕੰਮ ਚੱਲਣ ਡਿਆ ਵਾ।
ਗੁੱਸੇ ਤੇ ਮੈਂ ਉਹਨੂੰ ਹੁੰਦੀ ਨਹੀਂ ਆ ਰੋਟੀ ਤੇ।
ਇਹੋ ਜਿਹੇ ਪਤਾ ਕੀ ਗੱਲ ਆ, ਮਾੜਾ ਜਿਹਾ ਗੁੱਸਾ ਕਿਤੇ ਬੋਲਦੀ ਹੈ ਨਾ ਉੱਚਾ, ਇਹੋ ਜਿਹੇ ਉਸੇ ਵੇਲੇ ਜੁਲੀ ਬਿਸਤਰਾ ਚੁੱਕਦੇ ਤੇ ਦੂਜੇ ਘਰ ਚੱਲ ਜਾਂਦੇ ਹੁੰਦੇ ਆ।
ਇੰਨੇ ਕਿੱਥੇ ਜਾਣਾ, ਇੰਨੇ ਚਿਰਾਂ ਦਾ ਜਿਹੜਾ ਸਾਡੇ ਦਾ ਲੱਗਾ ਵਾ, ਇਹੋ ਜਿਹੇ ਨਹੀਂ ਕਿਤੇ ਵੀ ਜਾਂਦੇ ਹੁੰਦੇ। ਜੇ ਰੋਟੀ ਪਾਣੀ ਦੇ ਟਾਈਮ ਨਾ ਮਿਲਦਾ, ਜੇ ਅਸੀਂ ਆਪਣੀ ਰੋਟੀ ਬਾਅਦ ਚ ਪਕਾਉਨੇ ਆ, ਉਹਦੀ ਸਗੋਂ ਮੈਂ ਪਹਿਲਾਂ ਪਕਾ ਲੈਣੀ ਕਿ ਉਹਨੇ ਲੈ ਕੇ ਥਾਲੀ ਕੋਲੀ ਆ ਜਾਣਾ ਛੇ ਵਜੇ ਨੂੰ।
ਚੱਲ ਕੋਈ ਨਹੀਂ, ਮੈਂ ਵੇਖਦਾ ਭਲਾ ਉਹਨੂੰ।
ਵੇਖ ਲਓ ਭਲਾ, ਲੈ ਆਵਾਂ ਬਾਲਟੀਆਂ ਕਿ ਨਹੀਂ ਅਜੇ?
ਚੰਗਾ, ਪੱਠੇ ਤੇ ਹੁਣ ਪਾ ਲੈਂਦੇ, ਵੇਖ ਤੇ ਲੈਂਦੇ, ਮੈਨੂੰ ਆਵਾਜ਼ ਮਾਰਦਾ ਵਾਂ।
ਆਪੇ ਤੁਸੀਂ ਆਂਦੇ ਪਾਏ ਆ।
ਉਹ ਪਾਏ ਹੋਣੇ ਉਹਨੇ ਕਿ ਮੈਂ ਮਾਰਦਾ ਆਵਾਜ਼ ਤੈਨੂੰ।
ਹੋ ਗਏ, ਇੱਕ ਵਾਰ ਇੱਥੇ ਆ ਜਾਓ, ਮੈਨੂੰ ਦੱਸ ਦਿਓ, ਫਿਰ ਚੱਲ ਜਾਂਦੇ ਇਕੱਠੇ ਧਾਰਾਂ ਕੱਢਣ।
ਚੰਗਾ।
ਵਾਕਿਆ ਸਹੀ ਗੱਲ ਵਾ, ਅੱਜ ਕੱਲ ਗੁੱਸੇ ਨਾਰਾਜ਼ਗੀ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ, ਝੱਟ ਹੀ ਤੇ ਗੁੱਸਾ ਕਰਕੇ ਬਹਿ ਜਾਂਦੇ ਆ। ਚੱਲ ਆਪੇ ਪੱਠੇ ਪਵਾਵੇ ਨਾ ਪਵਾਵੇ, ਮੈਂ ਤੇ ਇਹਨਾਂ ਦੇ ਕੰਮ ਗੱਲਾਂ ਵਿੱਚ ਆਇਆ ਨਹੀਂ ਕਰਨਾ, ਨਾ ਰਾਮੂ ਦੀਆਂ ਗੱਲਾਂ 'ਚ ਤੇ ਨਾ ਇਹਨਾਂ ਦੀਆਂ ਗੱਲਾਂ 'ਚ ਹੀ। ਵੇਲੇ ਪਾਲਣ ਕਿ ਵੇਲੇ ਪਾਲਣ, ਮੈਨੂੰ ਤਾਂ ਧਾਰਾਂ ਕੱਢਣਾ ਮਤਲਬ ਆ ਵੀ ਦੁੱਧ ਚੋਇਆ ਤੇ ਆਪਣੇ ਘਰ ਨੂੰ ਲਿਆਂਦਾ ਤੇ ਆਪਣੇ ਘਰ ਦਾ ਕੰਮ ਕੀਤਾ। ਮੈਂ ਵੀ ਹੁਣ ਬਹਿ ਜਾਂਦੀ ਆ ਘੜੀ ਕੇ, ਆਉਂਦਾ ਤੇ ਫਿਰ ਧਾਰਾਂ ਕੱਢ ਲੈਨੇ ਆ, ਹੁਣ ਹੋਰ ਕੀ ਕਰਨਾ ਮੈਂ। ਆਏ।
ਆ ਭਾ ਤੇ ਆਉਣ ਡਿਆ, ਇਹਨੂੰ ਕੀ ਹਾਲ ਆ?
ਠੀਕ ਹੈ।
ਕਿੱਧਰੋਂ ਆਉਣ ਡਿਆ ਵਾ?
ਮੈਂ ਇੱਧਰੋਂ ਆਉਣ ਡਿਆ, ਇੱਧਰ ਘਰ ਨੂੰ ਚੱਲਿਆ ਸੀ।
ਘਰ ਨੂੰ ਚੱਲਿਆ ਸੀ।
ਹੂੰ।
ਮੇਰਾ ਕੰਮ ਹੀ ਕਰ ਇੱਕ।
ਠੀਕ।
ਘਰ ਕੋ ਦਿਹਾੜੀ ਅੱਜ ਮਿਲੀ ਨਹੀਂ, ਸਾਰਾ ਦਿਨ ਚੌਂਕ 'ਚ ਬਹਿ ਕੇ ਆ ਗਿਆ।
ਅੱਛਾ।
ਤੇ ਘਰ ਸਾ ਨਾ ਆਟਾ ਹੀ ਉਹ ਤੇ ਨਾ ਦੁੱਧ ਵਾ, ਚਾਹ ਪੱਤੀ ਵੀ ਹੈ ਨਹੀਂ ਉਹ।
ਨਿੱਕਾ ਜਿਹਾ ਨਿਆਣਾ ਵਾ, ਉਹਨੇ ਦੁੱਧ ਪੀਣਾ ਵਾ। ਜੇ ਰੁਪਈਆ ਸੌ ਹੈਗਾ ਤੇ ਜਦੋਂ ਮੈਨੂੰ ਦਿਹਾੜੀ ਮਿਲ ਗਈ, ਮੈਂ ਤੈਨੂੰ ਵਾਪਸ ਕਰ ਦੂੰ।
ਠੀਕ। ਮੈਂ ਵੀ ਗਿਆ ਸੀ ਕਢਾਉਣ, ਮਿਲੇ ਨਹੀਂ ਮੈਨੂੰ। ਤੇ ਉਵੇਂ ਮੁੜ ਆਇਆ ਮੈਂ ਤਾਂ, ਦੋ ਤਿੰਨ ਸੌ ਘਰੋਂ ਲੈ ਕੇ ਗਿਆ ਸੀ, ਦੋ ਸੌ ਫੋਕ ਆਇਆ, ਸੌ ਰੁਪਈਆ ਬਚਿਆ।
ਹੂੰ ਕਿਤੇ ਵੀ ਸੌ ਤੇ ਮੇਰਾ ਸੌ ਨਾ ਛੱਡ ਜਾਣਾ। ਮੈਨੂੰ ਜਦੋਂ ਦਿਹਾੜੀ ਲੱਗੀ ਤੇ ਮੈਂ ਤੇਰੇ ਘਰ ਆ ਕੇ ਤੈਨੂੰ ਵਾਪਸ ਕਰ ਦੂੰਗਾ।
ਕੀ ਗੱਲ, ਕੰਮ ਕੁੰਮ ਜਾਂਦਾ ਨਹੀਂ ਕਦੇ?
ਕੰਮ ਜਾਈਦਾ ਤਾਂ ਹੈਗਾ, ਕੰਮ ਮਿਲਦਾ ਨਹੀਂ ਹੈਗਾ।
ਅੱਛਾ।
ਵਾਕਬੀ ਵਾਲਿਆਂ ਨੂੰ ਲੈ ਜਾਂਦੇ ਸਾਰੇ।
ਤੂੰ ਕਿਸੇ ਜ਼ਿਮੀਂਦਾਰ ਨਾਲ ਹੀ ਲੱਗ ਜਾ ਪੱਕਾ।
ਇਹ ਮੈਂ ਵੀ ਸੋਚਣ ਡਿਆ ਵਾਂ ਵੀ ਕਿਸੇ ਨੇ ਜ਼ਿਮੀਂਦਾਰ ਨਾਲ ਸੀਰੀ ਲੱਗ ਜਾ ਮੈਂ, ਨਾਲੇ ਮਹੀਨੇ ਦੇ ਪੱਕੇ ਪੈਸੇ ਆ ਜਾ ਕਰਨਗੇ।
ਆਹੋ, ਇਹ ਤਾਂ ਹੈਗਾ।
ਹੂੰ
ਉਹ ਪੱਕਿਆਂ ਦਾ ਫਾਇਦਾ, ਉੱਥੇ ਕੀ ਪਤਾ ਦਿਹਾੜੀ ਮਿਲਦੀ ਵੀ ਆ, ਨਹੀਂ ਮਿਲਦੀ। ਉੱਥੇ ਬੰਦਾ ਵਿਹਲਾ, ਜਾਂ ਪਿੰਡ 'ਚ ਹੀ ਵੇਖ ਲੈ ਕਿਸੇ ਮਿਸਤਰੀ ਮੁਸਤਰੀ ਨਾਲ ਪੱਕਾ ਲੱਗ ਜਾ।
ਆਹੋ, ਵੇਖਣਾ ਮੈਂ ਮਾਰ ਕਰਦਾ ਵਾਂ।
ਹੂੰ।
ਤੇ ਆ ਮੈਂ ਤੇਰਾ ਨਾ ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਮੈਂ ਤੇਰੇ ਵਾਪਸ ਕਰ ਦੂੰਗਾ।
ਉਹ ਮੈਨੂੰ ਪਤਾ ਜਿਹੜੇ ਮੋੜਨੇ ਆ, ਹੁਣ ਨਹੀਂ ਮੁੜਨੇ।
ਨਹੀਂ, ਮੈਂ ਕਰ ਦੂੰਗਾ ਵਾਪਸ। ਧੰਨਵਾਦ ਤੇਰਾ।
ਕੋਈ ਨੀ, ਹੁਣ ਥੋੜ੍ਹਾ ਮੋੜਨੇ ਮੂਹਰੇ ਮੱਥੇ ਕਰਕੇ।
ਹਾਂ,
ਹੈਂ, ਅੱਜ ਪੱਠੇ ਨਹੀਂ ਪਾਏ, ਗਾਈਆਂ ਉਹ ਬੱਧੀ ਆ, ਮਈਆਂ ਆ ਵੱਜੀਆਂ, ਖੁਰਲੀ ਵੀ ਖਾਲੀ ਆ। ਇਹ ਕਿ ਚਲ ਗਿਆ ਰਾਮੂ ਓਏ, ਓ ਰਾਮੂ। ਹੈਂ, ਚਾਦਰ ਇਹਦੀ ਆ ਪਈ ਆ, ਹੈ ਕਿ ਚਲ ਗਿਆ ਓਏ? ਅੱਜ ਇਹਨੇ ਪੱਠੇ ਨਹੀਂ ਪਾਏ। ਰਾਮੂ ਓਏ, ਚੰਗੀ ਗੱਲ ਹੋਈ ਓ। ਓ ਰਾਮੂ, ਇੱਧਰ ਵੀ ਹੈ ਨਹੀਂਗਾ, ਮਈਆਂ ਉਦਾਂ ਵੱਜੀਆਂ। ਹੈ, ਦੰਦਰ ਨੂੰ ਦੱਸਾਂ, ਉਹ ਤੇ ਕਿਤੇ ਦਿਖ ਨਹੀਂ ਡਿਆ।
ਆਹ ਲੈ ਸੌਦਾ।
ਮਿਲ ਗਿਆ?
ਆਹੋ,
ਕਿੱਥੋਂ ਪੈਸੇ ਮਿਲੇ ਸੀ?
ਉਹ ਆਪਣੇ ਪਿੰਡ ਵਾਲਾ ਜੀਤਾ ਆਉਣ ਡਿਆ ਸੀ।
ਅੱਛਾ।
ਤੇ ਉਹਦੇ ਕੋਲ ਲਿਆ ਰੁਪਈਆ ਸੌ ਮੈਂ ਮੈਂ ਕਿਹਾ ਜਦੋਂ ਮੈਨੂੰ ਮਿਲ ਗਿਆ ਮੈਂ ਵਾਪਸ ਕਰ ਦੂੰ।
ਅੱਛਾ।
ਹੂੰ ਦੁੱਧ ਹੀ ਉਹ ਵਿੱਚੋਂ ਕੱਢ ਲਈ ਹੈਂ।
ਆਹੋ, ਨਹੀਂ ਕੱਢ ਲੈਣੀ।
ਇਹਨੂੰ ਪਹਿਲਾਂ ਉਬਾਲਾ ਦਵਾ ਲਈ ਇਹਨੂੰ, ਖਰਾਬ ਨਾ ਹੋ ਜਾਏ, ਗਰਮੀ ਬੜੀ ਹੈ।
ਹਾਂ।
ਹੈਂ, ਤੇ ਮੁੰਡੇ ਨੂੰ ਪਿਆ ਲਈ ਚੰਗਾ।
ਚੰਗਾ।
ਆਹ ਮੈਂ ਘੜੀ ਬਾਹਰ ਪੈ ਜਾਣਾ ਲੰਮਾ ਘੜੀ।
ਚਾਹ ਬਣਾ ਦਾਂ ਫਿਰ ਹੁਣ?
ਆਹ ਚਾਹ ਬਣਾ ਥੋੜ੍ਹੀ ਜਿਹੀ।
ਠੀਕ। ਚਲੋ ਠੀਕ।
ਹਾਂ, ਮੈਂ ਬਾਹਰ ਪੈਣਾ ਚੰਗਾ ਹੈਂ।
ਹਾਂ, ਚੰਗਾ ਹੀ ਆ ਜਿਹੜੇ ਪੈਸੇ ਮਿਲ ਗਏ ਆ, ਸੌਦਾ ਆ ਗਿਆ।
ਠੀਕ।
ਚੱਲ ਅੱਜ ਦਾ ਤਾਂ ਸਰੂਗਾ, ਕੱਲ੍ਹ ਨੂੰ ਪਰਮਾਤਮਾ ਨੇ ਫਿਰ ਕੁਛ ਸੋਚਿਆ ਹੀ ਹੋਊਗਾ। ਸਾਨੂੰ ਤਾਂ ਇਹੀ ਆ ਵੀ ਅੱਜ ਦਾ ਸਰ ਜੇ, ਕੱਲ੍ਹ ਦਾ ਫਿਰ ਵੇਖੀ ਜਾਊਗੀ।
ਸਾਡੇ ਗਰੀਬਾਂ ਦਾ ਕੀ ਆ। ਕਈ ਲੋਕ ਵੇਖ ਲਾ ਉਹਨਾਂ ਦੇ ਪੰਜ ਪੰਜ ਛੇ ਛੇ ਸਾਲ ਦਾ ਦਾਣੇ ਹੁੰਦੇ ਪਏ, ਵਾਧੂ ਚੀਜ਼ਾਂ ਹੁੰਦੀਆਂ, ਕਿਤੇ ਬਾਹਰਲੇ ਵਿਹੜਿਆਂ ਤੱਕ ਰੁਲਦੀਆਂ ਵਾ। ਅਤੇ ਸਾਨੂੰ ਇੱਕ ਘੜੀ ਦਾ ਨਹੀਂ ਪਤਾ ਵੀ ਸਾਨੂੰ ਕੋਈ ਚੀਜ਼ ਮਿਲਣੀ ਆ ਕਿ ਨਹੀਂ ਮਿਲਣੀ। ਗਰੀਬੀ ਵੀ ਬੜੀ ਚੀਜ਼ ਆ, ਮੰਗਣ ਲਾ ਦਿੰਦੀ ਆ। ਚੱਲ ਚਾਹ ਬਣਾ ਕੇ ਦੇਵਾਂ।
ਦੁੰਦਰ, ਦੁੰਦਰ, ਅੱਛਾ ਇੱਥੇ ਆ।
ਹਾਂਜੀ। ਚੌਲ ਡਈ ਚੁਗਣ, ਮੈਂ ਕਿਹਾ ਫਿਰ ਖੀਰ ਬਣਾਉਣੀ, ਚੱਲ ਚੌਲ ਚੁਗ ਲਾਂ।
ਖੀਰ ਤੇ ਤੂੰ ਬਣਾ ਲਾ, ਉਹਨੇ ਤੇ ਪੱਠੇ ਨਹੀਂ ਪਾਏ।
ਹਾਂ, ਕਿਉਂ ਸੌਂ ਗਿਆ ਵਾ?
ਸੌ ਕਿੱਥੇ ਗਿਆ ਵਾ? ਮੈਂ ਤੇ ਆਵਾਜ਼ਾਂ ਮਾਰੀ ਜਾਂਦਾ, ਖੁਰਲੀ ਖਾਲੀ, ਡੰਗਰ ਉੱਥੇ ਬੱਧੇ, ਗਾਈ ਉੱਥੇ ਬੱਝੀ ਆ ਤੇ ਮੰਜਾ ਵੀ ਖਾਲੀ। ਮੈਂ ਤੇ ਵੀਹ ਆਵਾਜ਼ਾਂ ਮਾਰੀਆਂ, ਕਿਤੇ ਆਵਾਜ਼ ਨਹੀਂ ਦਿੱਤੀ ਤੇ ਖੁਰਲੀ ਉਦਾਂ ਖਾਲੀ ਤੇ ਡੰਗਰ ਪਾਉਣ ਡਈ ਉਹ।
ਹਾਂ ਹਾਏ, ਤੇ ਕਿੱਥੇ ਆ ਉਹ?
ਉਹ ਪਤਾ ਨਹੀਂ ਕੁੜੀਆਂ ਛੜਾਈ ਜੇ ਕਿੱਥੇ ਚਲ ਗਿਆ।
ਇੱਥੇ ਕਿਤੇ ਹੋਣਾ ਵਾ, ਆ ਜਾਂਦਾ ਵਾ। ਪਰ ਉਹਨੂੰ ਪੱਠੇ ਤੇ ਪਾ ਕੇ ਜਾਣਾ ਚਾਹੀਦਾ ਨਾ, ਅੱਗੇ ਵੀ ਕਈ ਵਾਰ ਚੱਲ ਜਾਂਦਾ ਹੁੰਦਾ ਪੱਠੇ ਪਾ ਕੇ ਤੇ ਫੇਰ ਆ ਜਾਂਦਾ।
ਮੈਂ ਤੇ ਉਹਦੇ ਜਾਂਦਾ ਸੀ ਤੇ ਪੱਠੇ ਪਾ ਕੇ ਹੀ ਜਾਂਦਾ ਸੀ ਉਹ। ਮੈਂ ਸ- ਚਾਰ ਚੁਫੇਰੇ ਆਵਾਜ਼ਾਂ ਮਾਰੀ ਜਾਂਦਾ, ਕਿਤੇ ਆਵਾਜ਼ ਨਹੀਂ ਆਈ।
ਪੈਗ ਪੁੱਗ ਤੇ ਨਹੀਂ ਲਾਉਣ ਚੱਲ ਗਿਆ ਕਿਤੇ?
ਜੇ ਪੈਗ ਲਾਉਣ ਜਾਂਦਾ ਤਾਂ ਉਹਨੇ ਪੈਸੇ ਮੇਰੇ ਕੋਲ ਖੜਨੇ ਸੀ। ਉਹ ਤਰ੍ਹਾਂ ਉਹਦੇ ਕੋਲ ਕਿਹੜਾ ਪੈਸਾ ਕੋਲ ਕੋ।
ਤੇ ਝੋਨੇ ਦੇ ਕਿਤੇ ਬੰਨੇ ਬੁੰਨੇ ਵੇਖ ਲੈਣਾ, ਕਿਤੇ ਤੇਰੇ ਨੂੰ ਲੜਨਾ ਗਿਆ ਹੋਵੇ ਕੋਹ।
ਮੈਂ ਹਾਂ ਮੈਂ ਉਹ ਨਹੀਂ ਵੇਖੇ ਕੋਹ, ਸਾਰੇ ਵੇਖ ਲਿਆ, ਮੈਂ ਆਵਾਜ਼ਾਂ ਵੀ ਮਾਰ ਦਿੱਤੀਆਂ ਵਾ, ਕੋਈ ਗੱਲ ਨਹੀਂ। ਤੇ ਮੈਂ ਸਗੋਂ ਐਵੇਂ ਜਾਣ ਕੇ ਅੰਦਰ ਲੰਮਾ ਪਿਆ ਰਿਹਾ। ਮੈਂ ਸਗੋਂ ਉਹਦੇ ਲਾਗੇ ਉੱਥੇ ਬਹਿੰਦਾ ਤੇ ਮੈਨੂੰ ਪਤਾ ਲੱਗਦਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ।
ਹਾਏ ਰੱਬਾ, ਹੁਣ ਕੀ ਕਰਾਂਗੇ, ਕਿੱਥੋਂ ਲੱਭਣਾ ਵਾ ਉਹਨੂੰ?
ਓ ਇਹੋ ਬੜਾ ਕੰਮ।
ਪਰ ਤੁਸੀਂ ਨਾ ਕਾਹਲੇ ਨਾ ਪਾਓ, ਅਜੇ ਤੁਸੀਂ ਮੈਨੂੰ ਕਹਿਣ ਡਏ ਸੀ ਦਬਕਾ ਨਾ ਮਾਰੀ, ਇਹ ਭੱਜ ਜਾਂਦੇ ਹੁੰਦੇ ਈ ਓ। ਖਰੇ ਉਂਤਰਾ ਲਾਗੇ ਖਲੋ ਕੇ ਸੁਣਦਾ ਤਾਂ ਨਹੀਂ ਰਿਹਾ ਕਿਤੇ ਵੀ ਜਿਹੜਾ ਭੱਜ ਗਿਆ ਵਾ।
ਤੇ ਅਸੀਂ ਕਿਹੜਾ ਉਹਨੂੰ ਦਬਕਾ ਮਾਰਿਆ, ਅਸੀਂ ਤਾਂ ਆਪਸ ਵਿੱਚ ਗੱਲਾਂ ਹੀ ਕਰਨ ਡਏ ਆ।
ਗੱਲਾਂ ਹੀ ਕਰਨ ਡੇ ਵੀ ਉਹਨੂੰ ਮਾੜਾ ਨਹੀਂ ਕਹਿਣਾ ਵੀ ਚੱਲ ਕੋਈ ਨਹੀਂ ਕੰਮ ਕਰਦਾ ਵਾ।
ਮੈਂ ਤੇ ਸਗੋਂ ਤੈਨੂੰ ਆਖਣ ਡਿਆ ਵੀ ਉਹਨੂੰ ਦਬਕਾ ਨਾ ਮਾਰੀ, ਇਹੋ ਜਿਹੇ ਭੱਜ ਜਾਂਦੇ ਹੁੰਦੇ ਈ ਉਹ, ਇਹ ਤਾਂ ਸਾਡਾ ਕੰਮ ਰੁਕ ਜਾਣਾ ਸਾਰਾ ਹੀ।
ਤੇ ਮੈਂ ਆਖਣ ਡਈ ਵੀ ਮੈਂ ਚੌਲ ਚਾਲ ਚੁਗ ਲੈਨੀ ਆ ਤੇ ਮੁੜ ਕੇ ਆਉਂਦੇ ਪੱਠੇ ਪੁੱਠੇ ਪਾ ਕੇ ਤੇ ਘੜੀ ਬਹਿ ਕੇ ਤੇ ਮੁੜ ਕੇ ਧਾਰਾਂ ਕੱਢ ਕੇ ਤੇ ਚੱਲ ਚ ਖੀਰ ਬਣਾਉਣੀ ਆ।
ਹੁਣ ਫਿਰ ਮੈਂ
ਹੁਣ ਤੁਸੀਂ ਕੀ ਕਰਨਾ ਵਾ?
ਮੈਂ ਕਿਹਾ ਇੱਥੇ ਲਾਗੇ ਲਾਗੇ ਵੇਖਾਂ ਭਲਾ ਡੇਰਿਆਂ 'ਚ।
ਇੱਕ ਤੇ ਮੈਂ ਨਹੀਂ ਆ ਵੀ ਸਾਡਾ ਗਵਾਂਢ ਨਹੀਂ ਚੰਗਾ, ਜਦੋਂ ਪੱਠੇ ਪਾ ਲੈਂਦਾ ਸੀ ਨਾ ਟਾਈਮ ਨਾਲ, ਤੇ ਕਈ ਵਾਰ ਮੈਂ ਜਾਣਾ ਫੇਰਾ ਮਾਰਨ ਉਧਰ ਨੂੰ ਬੱਪਿਆ ਚ ਬੱਚੇ ਵੱਲ ਨੂੰ, ਤੇ ਆਖਣ ਇੱਕ ਦੂਜੇ ਨੂੰ ਕਹਿੰਦੇ ਹੁੰਦੇ, ਉਹ ਤੂੰ ਤੇ ਵਾਹਵਾ ਟਾਈਮ ਨਾਲ ਹੀ ਪਾ ਲੈਨਾ ਵਾ, ਤੂੰ ਤੇ ਵਾਹਵਾ ਟਾਈਮ ਨਾਲ ਹੀ ਪਾ ਲੈਨਾ ਵਾ।
ਇਹ ਗੱਲ ਮੈਨੂੰ ਰਾਮੂ ਵੀ ਦੱਸਦਾ ਹੁੰਦਾ ਸੀ, ਆਂਦਾ ਸਰਦਾਰਾ ये जो आपके पास वाले हैं ना, ये मेरे को ऐसे बोल देते हैं, तुम तो बहुत जल्दी जल्दी काम कर लेता है, तुम तो ये भी उनका काम कर देता है ये भी।
ਹਾਂ ਹੂੰ ਤੇ ਅਸੀਂ ਪਰਵਾਹ ਨਹੀਂ ਕੀਤੀ।
ਮੈਂ ਕਿਹਾ ਕੋਈ ਨਹੀਂ, ਗਵਾਂਢੀ ਇਦਾਂ ਕਰਦੇ ਹੁੰਦੇ ਆ। ਮੈਂ ਤੂੰ ਕਿਸੇ ਦੀ ਚੁੱਕਣਾ ਦੇਣ ਲੱਗੀ?
ਪਰ ਉਹ ਮੇਰੀ ਗੱਲ ਸੁਣੋ, ਗਿਆ ਨੀਗਾ ਕਿਤੇ ਵੀ, ਇੱਥੇ ਕਿਤੇ ਲਾਗੇ ਛਾਗੇ ਘਰਾਂ 'ਚ ਹੀ ਹੋਣਾ ਵਾ, ਆ ਜਾਂਦਾ ਵਾ।
ਆਂਦਾ ਨਾ ਨਾ ਸਰਦਾਰ। ਹੂੰ ਤੁੰਦਰੇ
ਹੁਣ ਤੁਸੀਂ ਏਦਾਂ ਕਰੋ, ਤੁਸੀਂ ਤੇ ਪੱਠੇ ਪਾ ਦਿਓ ਪਹਿਲਾਂ,
ਆ ਮੈਂ ਲੱਗਾ ਪਾਉਣ ਪਾ ਪੱਠੇ, ਮੈਂ ਬਾਅਦ ਚ ਪਾਉਂਦਾ ਵਾਂ, ਹੁਣ ਪਹਿਲੋਂ ਮੈਂ ਉਹਨੂੰ ਵੇਖ ਲਾਂ, ਕਿਤੇ ਇਹ ਨਾ ਹੋਵੇ ਕੋਈ ਬੱਸ ਚੜੇ ਬੱਸ ਤੇ ਗਾਂਹ ਜਾਵੇ ਤੇ ਜਾਂ ਕੋਈ ਮੋਟਰਸਾਈਕਲ ਤੇ ਚੜਾ ਕੇ ਲੈ ਜੇ ਇਹਨੂੰ।
ਤੇ ਉਹਦੀ ਉਹ ਗੰਢ ਗੁਥਲੀ ਜੀ ਕਿੱਥੇ ਲੀੜੇ ਲਾੜੇ ਉੱਥੇ ਹੈਗੇ ਉਹਦੇ?
ਉੱਥੇ ਤੇ ਮੈਂ ਟੰਗ ਅੰਦਰ ਵੇਖ ਲਿਆ, ਉੱਤੇ ਹੈ ਹੀ ਕੱਖ ਨਹੀਂ ਗਾ ਤੇ ਤਾਂ ਹੀ ਤੇ ਰੌਲਾ ਪਿਆ ਵਾ ਹੁਣ ਹੈ।
ਹਾਂ, ਫੇਰ ਲੈ ਗਿਆ, ਫੇਰ ਚਲ ਗਿਆ ਉਹ।
ਜੇ ਲੀੜਾ ਲੱਤਾ ਹੀ ਉਹਦਾ ਹੈ ਨਹੀਂ ਉੱਥੇ, ਤੇ ਫੇਰ ਅੱਗੋਂ ਅੱਗੇ ਤਾਂ ਉਦਾਂ ਹੀ ਜਾਂਦਾ ਤੇ ਉਦਾਂ ਹੀ ਆ ਜਾਂਦਾ ਸੀਗਾ।
ਆਹ ਕੰਜਰ ਨੇ ਜਾਣਾ ਹੀ ਤੇ ਦੱਸ ਹੀ ਦਿੰਦਾ, ਜਿਹੜੇ ਉਹਦੇ ਪੈਸੇ ਬਣੇ ਆਪਣੇ ਪੈਸੇ ਤੇ ਲੈ ਜਾਂਦਾ। ਅਸੀਂ ਕਿਹੜਾ ਉਹਨੂੰ ਰੱਸਾ ਪਾਇਆ ਇਹ ਵੀ ਤੂੰ ਸਾਡੇ ਕੋਲ ਹੀ ਰਹਿ।
ਮੇਰੀ ਸੁਣੋ ਗੱਲ, ਤੁਹਾਡੇ ਕੋ ਕਿੱਥੋਂ ਕੰਮ ਹੋਣਾ ਵਾ? ਕਿੱਦਾਂ ਤੁਸੀਂ ਪੱਠੇ ਪਾਉਣੇ ਆ? ਕਿੱਦਾਂ ਹੁਣ ਬੰਦਾ ਕੋਈ ਲੱਭੂਗਾ? ਕੀ ਕਰੀਏ ਆਪਾਂ?
ਮੈਨੂੰ ਤੇ ਆ ਫਿਕਰ ਨਾਲ ਮੁੜਕਾ ਹੀ ਆਈ ਜਾਣ ਡਿਆ ਤੇ।
ਤੇ ਮੁੜਕਾ ਹੀ ਆਉਣਾ, ਮੇਰੇ ਤੇ ਜੀ ਨੂੰ ਕੋ ਹੋਣ ਡਿਆ ਪਿਆ ਗੱਲ ਸੁਣ ਕੇ।
ਚੱਲ ਅੱਛਾ, ਕੋਈ ਨਹੀਂ, ਮੈਂ ਵੇਖਦਾ।
ਰਾਮੂ ਰਾਮੂ ਹੁੰਦੀ ਸੀ, ਰਾਮੂ ਰਾਮੂ ਇੱਥੇ ਆਣ ਕੇ ਬਹਿ ਜਾਣਾ ਸੀ ਤੇ ਕਦੀ ਏਦਾਂ ਵੀ ਨਹੀਂ ਕਿਹਾ ਵੀ ਤੂੰ ਅੰਦਰ ਕਿਉਂ ਵੜ ਗਿਆ, ਤੂੰ ਬੈੱਡ ਤੇ ਕਿਉਂ ਚੜ ਗਿਆ। ਅਸੀਂ ਕਹਿਣਾ ਇੱਥੇ ਬਹਿ ਜਾ, ਕੋਈ ਨਹੀਂ, ਸਾਡੇ ਬੱਚਿਆਂ ਵਰਗਾ।
ਵੇਖ ਲੈ,
ਸੋਹਣੇ ਉਹਨੂੰ ਲੀੜੇ ਸਵਾ ਸਵਾ ਦਿੱਤੇ ਸੀ ਆਪਣੇ ਨਾਲ ਨਿਆਣਿਆਂ ਵਰਗੇ ਕੁੜਤੇ ਪਜਾਮੇ।
ਕੜੇ ਜਿੱਡਾ ਗਲਾਸ ਵੇ ਦੁੱਧ ਦਾ ਦਈਦਾ ਸੀ ਇਹਨੂੰ ਬੰਦੇ ਨੂੰ, ਇਹੋ ਗੱਲ ਵੀ ਭਲ ਨਹੀਂ ਬਚੀ।
ਕਈ ਵਾਰ ਚੋ ਵੀ ਦਿੰਦਾ ਸੀ ਧਾਰਾਂ, ਜਦੋਂ ਤੁਸੀਂ ਗਾਂਹ ਪਿਛਾਂਹ ਗਏ ਹੁੰਦੇ ਸੀ, ਸਾਰੇ ਕੰਮ ਕਰ ਦਿੰਦਾ ਸੀ।
ਉਹ ਤੇ ਮਜ਼ਾ ਹੀ ਮਜ਼ਾ ਸੀ ਉਹਦਾ ਤੇ। ਹੁਣ ਫਿਰ ਮੈਂ ਜਾਣਾ, ਵੇਖਦਾ ਭਲਾ ਜੇ ਤੇ ਇੱਥੇ ਲੱਭ ਗਿਆ ਠੀਕ ਵਾ, ਤੇ ਨਹੀਂ ਤੇ ਫਿਰ ਮੈਂ ਆਣ ਕੇ ਪੱਠੇ ਪਾਉਣਾ ਹੁਣ।
ਪੱਠੇ ਪਾਓ ਬਾਬਾ, ਪੱਠੇ ਪਾਓ, ਚਲੋ
ਚੱਲ ਮੈਂ ਪਾ ਕੇ ਚਲੇ ਜਾਂਦਾ ਵਾਂ, ਪਰ ਉਹਨੂੰ ਤੇ ਵੇਖਾਂ ਪਹਿਲੋਂ।
ਜਿੱਦਾਂ ਕਰਨੀ ਕਰ ਲੋ।
ਚੰਗਾ।
ਹਾਏ ਹੁਣ ਆ ਬੰਦੇ ਦੀ ਮੱਤ ਮਾਰੀ ਜਾਣੀ ਆ। ਇੱਕ ਤੇ ਉਹ ਭੱਜ ਗਿਆ ਤੇ ਇੱਕ ਕੰਮ ਕਰਨਾ ਪੈਣਾ ਘਰ ਦਾ। ਇੰਨੇ ਡੰਗਰਾਂ ਨੂੰ ਕਿੱਦਾਂ ਪਾਣੀ ਢਾਊ ਤੇ ਕਿੱਦਾਂ ਪੱਠੇ ਪਾਊਗਾ? ਹਾਏ ਮੈਨੂੰ ਲੱਗਦਾ ਕੋਈ ਲੈ ਗਿਆ ਉਂਗਲੇ ਲਾ ਕੇ, ਭਾਵੇਂ ਇਹੋ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਪਹੁੰਚਾਤਾ ਹੋਵੇ ਇਹਨਾਂ ਨੇ। ਮੈਂ ਬਥੇਰਾ ਕਿਹਾ, ਮੈਂ ਤੁਸੀਂ ਅੰਦਰ ਲੰਮੇ ਪਏ ਮਾਰ ਚਿੱਟਾ ਕੁੜਤਾ ਪਜਾਮਾ ਪਾ ਕੇ ਬਾਹਰ ਨਿਕਲ ਕੇ ਵੇਖ ਲਿਆ ਕਰੋ। ਉਹ ਗੱਲ ਹੋਈ ਜਿਹੜੀ ਗੱਲ ਤੋਂ ਡਰਦੇ ਹਾਂ ਆਪਾਂ।